ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਸਾਰੇ? ਉਮੀਦ ਕਰਦੇ ਠੀਕ ਹੋਣੇ ਆ। ਜਿਵੇਂ ਅੱਜ ਦੇਸ਼ ਦੇ ਹਾਲਾਤ ਨੇ, ਕੁਝ ਕਹਿ ਨਹੀਂ ਸਕਦੇ, ਸਭ ਬਹੁਤ ਸ਼ਾਂਤੀ ਹੈ। ਮੈਂ ਪੰਜਾਬ ਦਾ ਤਾਂ ਕੋਈ ਲੀਡਰ ਬੋਲਦਾ ਵੀ ਨਹੀਂ ਦੇਖਿਆ, ਤੇ ਪੰਜਾਬ, ਰਾਜਸਥਾਨ, ਜੰਮੂ ਕਸ਼ਮੀਰ ਤਾਂ ਉਹਨਾਂ ਦੀ ਤਾਂ ਚਲੋ ਪ੍ਰੋਬਲਮ ਹੀ ਸੀ, ਤੇ ਗੁਜਰਾਤ, ਜਿੰਨਾ ਵੀ ਸਟੇਟਸ ਦੇ ਨਾਲ ਬਾਰਡਰ ਲੱਗਦਾ ਹੈ, ਜਿਵੇਂ ਸਮੁੰਦਰ ਤੋਂ ਵੀ ਜਿਵੇਂ ਕੰਸਰਨ ਨੇ, ਹੈ ਨਾ, ਮਹਾਰਾਸ਼ਟਰ ਵਗੈਰਾ ਹੈਗੇ ਆ, ਤੇ ਉਹਨਾਂ ਸਟੇਟਸ ਨੂੰ ਨਾ ਥੋੜ੍ਹਾ ਜਿਹਾ ਹੋਇਆ, ਹੈ ਨਾ, ਕਿਉਂਕਿ ਦੇਖੋ ਗੱਲ ਤਾਂ ਕਿਤੇ ਹੋਈ ਸੀਗੀ ਤੇ ਮਾਰਨਾ ਕਿਸੇ ਨੂੰ ਬਹੁਤ ਗਲਤ ਹੁੰਦਾ ਹੈ। ਤੇ ਉੱਥੇ ਕੀ ਸਿਚੁਏਸ਼ਨ ਸੀ, ਕਿਵੇਂ ਉਹ ਮਰ ਗਏ ਸੀ, ਕਿੱਦਾਂ ਆਏ ਸੀ, ਪਤਾ ਨਹੀਂ ਚੱਲਿਆ, ਸਿਕਿਉਰਿਟੀ ਕਿਉਂ ਨਹੀਂ ਸੀ, ਉਹ ਕਿਉਂ ਉੱਥੇ ਗਏ, ਹੈ ਨਾ, ਸਰਕਾਰ ਦੀ ਇਨਫੋਰਮੇਸ਼ਨ ਤੋਂ ਬਿਨਾਂ ਸੀ ਜਾਂ ਕਿਵੇਂ ਸੀ, ਇਹ ਤਾਂ ਸਵਾਲ ਕਾਫੀ ਗਹਿਰੇ ਨੇ ਤੇ ਕੋਈ ਵੀ ਇਹਨਾਂ ਸਵਾਲਾਂ ਬਾਰੇ ਤਾਂ ਕਹਿ ਹੀ ਨਹੀਂ ਸਕਦੇ ਆਪਾਂ ਵੀ ਕਿਵੇਂ ਸੀਗੇ ਜਾਂ ਕੀ ਸੀਗਾ, ਹੈ ਨਾ। ਵੈਸੇ ਇੱਕ ਹੈਰਾਨੀ ਦੀ ਗੱਲ ਹੈ, ਜਦੋਂ ਆਰਟੀਕਲ ਤਿੰਨ ਸੌ ਸੱਤਰ ਹਟਾਇਆ ਤੇ ਬੜਾ ਕੰਟਰੋਵਰਸ਼ੀਅਲ ਜਿਹਾ ਸਟੇਟ ਹੈ, ਉੱਥੇ ਬਿਨਾਂ ਸਿਕਿਉਰਿਟੀ ਤੋਂ ਕਿਸੇ ਵੀ, ਜਦੋਂ ਸਾਨੂੰ ਪਤਾ ਕਿ a land between two high hills called ਵਾਦੀ, ਹੈ ਨਾ, ਵੈਲੀ, ਤੇ ਉਹ ਬਹੁਤ ਸੁੰਦਰ ਵਾਦੀ ਹੈ ਕਸ਼ਮੀਰ, ਜਿਹਨੂੰ ਅਸੀਂ ਕਹਿੰਦੇ ਹਾਂ, ਵਾਦੀਆਂ 'ਚ ਲੋਕੀ ਘੁੰਮਣ ਜਾਂਦੇ ਆ। ਤੇ ਜਦੋਂ ਪਤਾ ਹੀ ਹੈ ਕਿ ਪਬਲਿਕ ਨੇ ਵਾਦੀਆਂ 'ਚ ਜਾਣਾ, ਤੇ ਫਿਰ ਸਰਕਾਰ ਦੀ ਵੀ ਗਲਤੀ ਮੰਨੀ ਜਾ ਸਕਦੀ ਹੈ ਨਾ ਕਿ ਉੱਥੇ ਸਿਕਿਉਰਿਟੀ ਟਾਈਟ ਹੋਣੀ ਚਾਹੀਦੀ ਹੈ। ਬਾਅਦ ਵਿੱਚ ਜੋ ਇੰਨੇ ਹਾਲਾਤ ਇੱਦਾਂ ਬਣੇ ਤੇ ਬਿਨਾਂ ਇਨਫੋਰਮੇਸ਼ਨ ਤੋਂ ਤੁਹਾਡੀ, ਫਿਰ ਇੱਥੇ ਤਾਂ ਤੁਸੀਂ ਕਹਿੰਦੇ ਆ ਵੀ ਸਾਨੂੰ ਨਹੀਂ ਪਤਾ, ਅਸੀਂ ਤਾਂ ਪਰਮਿਸ਼ਨ ਨਹੀਂ ਦਿੱਤੀ, ਤੇ ਫਿਰ ਤੁਸੀਂ ਕਸੂਰ ਕਿੱਦਾਂ ਕੱਢਦੇ ਹੋ ਵੀ ਮਿਲੀਟੈਂਟ ਵੀ ਤਾਂ ਇੱਦਾਂ ਹੀ ਤੁਰੇ, ਮਿਲੀਟੈਂਟ ਵੀ ਤਾਂ ਇੱਦਾਂ ਹੀ ਦੇਸ਼ 'ਚ ਤੁਰੇ ਫਿਰਦੇ, ਜੇ ਤੁਹਾਨੂੰ ਇਹ ਨਹੀਂ ਪਤਾ ਵੀ ਸਾਡੀ ਪਬਲਿਕ ਕਿੱਥੇ ਤੁਰੀ ਫਿਰਦੀ, ਕਿੱਥੇ ਘੁੰਮਦੀ ਫਿਰਦੀ ਹੈ, ਉੱਥੇ ਸਿਕਿਉਰਿਟੀ ਹੈ ਨਹੀਂ ਜਿੱਥੇ ਘੁੰਮਦੇ ਫਿਰਦੇ ਆ। ਇੱਕ ਸਟੇਟ ਦੇ ਵਿੱਚ ਪ੍ਰੋਬਲਮ ਹੈ, ਹੈ ਨਾ। ਤੇ ਹੁਣ ਬਾਕੀ ਸਟੇਟਾਂ 'ਚ ਵੀ ਅਸੀਂ ਦੇਖੀਏ ਤਾਂ ਉੱਥੇ ਤਕਰੀਬਨ ਸਿਕਿਉਰਿਟੀ ਹੁੰਦੀ ਹੈ, ਬੰਦਾ ਮਤਲਬ ਕਿ ਇੱਦਾਂ ਦੀ ਪ੍ਰੋਬਲਮ ਵੀ ਨਹੀਂ ਹੁੰਦੀ, ਤਾਂ ਵੀ ਬੰਦਾ ਕਹਿੰਦਾ ਵੀ ਚਲੋ। ਤੇ ਉੱਥੇ ਕੁਛ ਵੀ ਨਹੀਂ ਸੀ, ਇੱਦਾਂ ਕੰਟਰੋਵਰਸ਼ੀਅਲ ਏਰੀਆ ਦੇ ਵਿੱਚ ਲੋਕ ਗਏ, ਹੈ ਨਾ। ਪਹਿਲੀ ਗੱਲ ਆ, ਜੰਗਲ ਬੀਆਬਾਨ ਹੋਵੇ ਤੇ ਜਦੋਂ ਪਤਾ ਇੱਥੇ ਹਾਲਾਤ ਇੱਦਾਂ ਦੇ, ਤੇ ਜਾਣ ਵਾਲਿਆਂ ਦੀ ਵੀ ਗਲਤੀ ਮੰਨ ਹੀ ਸਕਦੇ ਹਾਂ, ਥੋੜ੍ਹੀ ਤਾਂ ਸੀਗੀ, ਪਰ ਚਲੋ ਸੰਸਾਰ ਤੋਂ ਚਲੇ ਗਏ, ਕਹਿ ਨਹੀਂ ਸਕਦੇ। ਪਰ ਉਸ ਤੋਂ ਬਾਅਦ ਦੇਖੋ ਫਿਰ ਸਰਕਾਰਾਂ ਦੀ ਖੜਕ ਗਈ, ਪਾਣੀ ਬੰਦ, ਉੱਧਰੋਂ ਉੱਧਰੋਂ ਧਮਕੀਆਂ, ਤੇ ਬਾਰਡਰ 'ਤੇ ਲੱਗਦੇ ਜਿਹੜੇ ਬਸ਼ਿੰਦੇ ਬੈਠੇ ਆ, ਉਹ ਤਾਂ ਚਲੋ ਮਰ ਗਏ ਤੇ ਦੁਨੀਆ ਤੋਂ ਗਏ, ਤੇ ਉਹਨਾਂ ਦੀ ਵਜ੍ਹਾ ਕਰਕੇ ਹੀ ਇੱਦਾਂ ਹੋ ਜਾਣਾ। ਤੇ ਕਈ ਉਹ ਬਾਰਡਰ ਤੋਂ ਜਾਂਦੇ ਵੇਖੇ ਆ, ਤੇ ਉਹਨਾਂ ਨੂੰ ਪੁੱਛੇ ਗਏ ਸਵਾਲ ਪੱਤਰਕਾਰਾਂ ਵੱਲੋਂ, ਤੇ ਉਹ ਕਹਿੰਦੇ ਅਸੀਂ ਖੁਦ ਹੀ ਪਰੇਸ਼ਾਨ ਹਾਂ, ਤੇ ਕੀ ਕਹੀਏ, ਕਿਉਂਕਿ ਆਪਣਾ ਘਰ, ਆਪਣੀ ਬੇਟੀਆਂ ਨੂੰ ਮਿਲਣ ਆਏ। ਹਿੰਦੂ ਵੀ ਸੀਗੇ ਵਿੱਚ, ਮੁਸਲਮਾਨ, ਉੱਥੇ ਵੀ ਮੁਸਲਿਮ ਤੇ ਹਿੰਦੂ ਸੀ ਜ਼ਿਆਦਾ। ਬਾਘਾ ਅਟਾਰੀ ਬਾਰਡਰ 'ਤੇ ਦੇਖਿਆ। ਤੇ ਉਸ ਤੋਂ ਬਾਅਦ ਜੰਗ ਦੇ ਹਾਲਾਤ ਹੈ ਤੇ ਸਾਰੇ ਲੋਕ ਚੁੱਪ ਨੇ, ਕੋਈ ਬੰਕਰ ਸਾਫ਼ ਕਰ ਰਿਹਾ, ਕੋਈ ਕੁਛ, ਸਭ ਨੂੰ ਆਪਣੀ ਆਪਣੀ ਮਤਲਬ ਕਿ ਸੋਚ ਜਿਹੀ ਪੈ ਗਈ। ਤੇ ਜੇ ਉਹੀ ਇਹਤਿਆਤ ਵਰਤੀ ਜਾਂਦੀ ਤੇ ਅੱਜ ਹਾਲਾਤ ਇਹ ਨਾ ਹੁੰਦੇ। ਜੋ ਵੀ ਹੁੰਦਾ, ਥੋੜ੍ਹਾ ਜਿਹਾ ਚਲੋ ਜੇ ਕੋਈ ਇੱਕ ਗਲਤ ਹੈ ਨਾ, ਆਪਣੇ ਆਪ ਨੂੰ ਵੀ ਬਚਾ ਹੀ ਲੈਣਾ ਚਾਹੀਦਾ। ਤੇ ਲੜਾਈ ਹੁੰਦੀ ਪਈ ਹੋਵੇ ਜਾਂ ਕਿਤੇ ਹਾਲਾਤ ਖਰਾਬ ਹੋਣ, ਉੱਥੇ ਜਾਓ ਤੇ ਬਾਅਦ 'ਚੋਂ ਅਗਲਿਆਂ ਦਾ ਨਾਂ ਲਾਓ। ਪਹਿਲਾਂ ਹੀ ਇੰਤਜ਼ਾਮ ਇਹ ਹੋਣੇ ਚਾਹੀਦੇ ਆ ਕਿ ਅਸੀਂ ਦੂਰ ਰਹੀਏ, ਆਪਣੇ ਘਰੇ ਰਹੀਏ।